ਛੇ ਪੋਹ ਵੀਹ ਦਸੰਬਰ ਦਾ ਦਿਨ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਚੱਲ ਪਏ ਸੀ, ਕੂਚ ਕਰ ਗਏ ਸੀ ਅਤੇ ਮੁੜ ਕੇ ਨਹੀਂ ਆਉਣਾ ਉੱਥੇ ਕਲਗੀਆਂ ਵਾਲੇ ਨੇ। ਫਿਰ ਵੀ ਦੇਖ ਲਓ ਇਹ ਯਾਦਾਂ। ਉਸ ਤੋਂ ਬਾਅਦ ਸੱਤ ਪੋਹ ਇੱਕੀ ਦਸੰਬਰ ਸਰਸਾ ਨਦੀ ਪਰਿਵਾਰ ਵਿਛੋੜਾ ਦਾ ਦਿਨ ਨਹੀਂ ਭੁੱਲਿਆ ਜਾਣਾ। ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਉਹਨਾਂ ਦੀ ਪਰਿਵਾਰਕ ਵਿਛੋੜਾ ਅਤੇ ਬੱਚਿਆਂ ਦਾ ਇਸ ਤਰ੍ਹਾਂ ਵਿਛੜਨਾ ਬਹੁਤ ਹੀ ਘੜੀਆਂ ਸੀਆਂ ਜੋ ਇਸ ਟਾਈਮ ਉਸ ਨੂੰ ਯਾਦ ਕਰਕੇ ਅੱਜ ਇਹ ਸਮਾਗਮ ਤਿਆਰ ਕਰਕੇ ਆਪਾਂ ਮਨਾਉਂਦੇ ਹਾਂ। ਬਹੁਤ ਭਾਰੀ ਸ਼ਹੀਦੀ ਦਿਨ ਹੈ ਜੀ ਇਹ। ਅਤੇ ਕਮੈਂਟ ਵਿੱਚ ਵਾਹਿਗੁਰੂ ਲਿਖਿਓ। ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ।